ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਸਾਧ ਸੰਗਤ ਜੀ, ਅੱਜ ਆਪਾਂ ਨਾ ਕੁਝ ਗੱਲਾਂ ਤੁਹਾਨੂੰ ਦੱਸਣੀਆਂ ਆ, ਸੱਚ ਤੁਹਾਡੇ ਅੱਗੇ ਪੇਸ਼ ਕਰਨਾ ਆ, ਤੇ ਤੁਸੀਂ ਵੀਡੀਓ ਸੁਣਿਓ ਸਾਰੀ, ਤੇ ਸਾਰੀ ਵੀਡੀਓ ਸੁਣਿਓ ਤੇ ਸਕਿੱਪ ਨਾ ਕਰਿਓ 1 ਮਿੰਟ ਦੀ ਗੱਲ। ਜਿਹੜੇ ਆਪਣੇ ਵੀਰ ਭਰਾ ਅੱਜ ਇਹਨਾਂ ਨੇ ਕਾਲ ਦਿੱਤੀ ਸੀ ਨਾ ਵੀ 13 ਤਰੀਕ, 13 ਫਰਵਰੀ ਨੂੰ ਆਪਾਂ ਦਿੱਲੀ ਦਾ ਚਾਲਾ ਪਾਉਣਾ ਆ, ਤੇ ਆਪਣੇ ਵੀਰ ਭਰਾ ਸਾਰੇ ਦਿੱਲੀ ਨੂੰ ਚਾਲਾ ਪਾ ਰਹੇ ਆ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿ ਦੇਵਾਂ ਵੀ ਮੈਂ ਕਿਸੇ ਦਾ ਵੀ ਵਿਰੋਧੀ ਨਹੀਂ ਗਾ। ਮੈਂ ਸੱਚ ਪੇਸ਼ ਕਰਨਾ ਹੈ ਤੇ ਸੱਚ ਸੁਣਨ ਦੀ ਜੁਰਤ ਰੱਖਿਓ ਤੇ ਸੱਚ ਨੂੰ ਅੱਗੇ ਤੱਕ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਇਓ। ਹੁਣ ਵੇਖੋ, ਇਹ ਕਾਮਰੇਡਾਂ ਨੇ ਕਾਲ ਦਿੱਤੀ ਆ ਵੀ ਅਸੀਂ ਅੱਜ ਜਾਣਾ ਦਿੱਲੀ ਆਪਣੇ ਵੀਰਾਂ ਭਰਾਵਾਂ ਨੂੰ, ਮੁੰਡਿਆਂ ਨੂੰ ਲੈ ਕੇ, ਤੇ ਅੱਜ ਜਾ ਵੀ ਰਹੇ ਨੇ। ਹੁਣ ਆਪਾਂ ਇੱਥੇ ਗੱਲ ਇਹ ਆ ਜਾਂਦੀ ਆ ਵੀ ਜਦੋਂ ਆਪਣਾ ਉੱਥੇ ਦੀਪ ਸਿੱਧੂ ਦਿੱਲੀ ਗਿਆ ਸੀ ਤੇ ਉਹਦੇ ਨਾਲ ਇਹਨਾਂ ਨੇ ਕੀ ਕੁਛ ਨਹੀਂ ਕੀਤਾ ਮਾੜਾ, ਕੀ ਕੁਛ ਨਹੀਂ ਕੀਤਾ ਇਹਨਾਂ ਨੇ ਮਾੜਾ। ਜਦੋਂ ਉਸ ਨੌਜਵਾਨ ਨੇ ਇਹ ਗੱਲ ਕਹੀ ਸੀ ਕਿ ਆਪਾਂ ਨੂੰ ਏਡੀ ਛੇਤੀ ਭੱਜਣਾ ਨਹੀਂ ਚਾਹੀਦਾ, ਜੇਕਰ ਇਹਨਾਂ ਨੇ ਕਾਨੂੰਨ ਰੱਦ ਕਰਨ ਦੀ ਗੱਲ ਕੀਤੀ ਆ ਤੇ ਆਪਾਂ ਆਪਣੇ ਹੱਕ ਸੱਚ ਦੀ ਜਿਹੜੀ ਗੱਲ ਰਹਿੰਦੀ ਆ ਉਹ ਵੀ ਕਰਕੇ ਜਾਈਏ, ਯਾਨੀ ਕਿ MSP ਦੇ ਬਾਰੇ। ਇਹਨਾਂ ਨੇ ਉਦੋਂ ਉੱਥੋਂ ਭੱਜ ਭਜੌੜ ਪਾਇਆ ਤੇ ਗਦਰ ਮਚਾਇਆ, ਦੌ ਦਾ ਪੰਜਾਬ ਆਉਣ ਦੀ ਗੱਲ ਕੀਤੀ ਤਾਂ 1.5 ਸਾਲ ਉੱਥੇ ਆਪਣੇ ਨੌਜਵਾਨ ਵੀਰ ਭਰਾ, ਬਜ਼ੁਰਗ ਸਾਰੇ ਉੱਥੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਹਾਰਾ ਬਣ ਕੇ ਬੈਠੇ ਰਹੇ ਆ। ਤੇ ਕਿਸਾਨ ਤੇ ਮਜ਼ਦੂਰ ਜਿਹੜੇ ਨੇ ਉੱਥੇ ਇਕੱਠੇ ਹੀ ਖਾਂਦੇ ਪੀਂਦੇ ਰਹੇ ਨੇ, ਆਪਣਾ ਹਿੱਕ ਠੋਕ ਕੇ ਪ੍ਰੋਟੈਸਟ ਕਰਦੇ ਰਹੇ ਤੇ ਕੀਤਾ ਵੀ ਆ ਹਿੱਕ ਦੇ ਜ਼ੋਰ ਦੇ ਨਾਲ। ਵੇਖੋ, ਉੱਥੇ ਕਿਸਾਨ ਵੀ ਗਏ ਨੇ, ਮਜ਼ਦੂਰ ਵੀ ਗਏ ਨੇ, ਤਕਰੀਬਨ 700 ਦੇ ਲਾਗੇ ਬੰਨੇ ਬੰਦਾ ਉੱਥੇ ਚੜ੍ਹਾਈ ਕਰ ਗਿਆ ਆ, ਜਿਹੜਾ ਇੱਕ ਆਪਾਂ ਮੋਰਚਾ ਲਾਇਆ ਸੀ ਦਿੱਲੀ ਦੀ ਹਿੱਕ ਦੇ ਉੱਤੇ। ਹਿੱਕ ਦੇ ਉੱਤੇ ਦੀਵਾ ਬਾਲਿਆ ਸੀ ਖਾਲਸੇ ਪੰਥ ਨੇ, ਨਿਹੰਗ ਸਿੰਘ ਫੌਜਾਂ ਆਦਿ ਸਿੰਘ ਸਾਰੇ, ਤੇ ਹੋਰ ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ ਬੜਿਆਂ ਜਣਿਆਂ ਨੇ ਸਾਡਾ ਸਿੱਖ ਪੰਥ ਦਾ, ਸਾਰਿਆਂ ਦਾ ਸਿੱਖ ਪੰਥ ਦਾ ਸਾਥ ਦਿੱਤਾ, ਸਾਰਿਆਂ ਨੇ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਸਾਥ ਦਿੱਤਾ। ਹੁਣ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਇਹਨਾਂ ਨੇ ਉੱਥੇ ਵੇਖੋ ਕਿੰਨੇ ਬੰਦੇ ਗੁਜ਼ਰੇ ਆ, ਇਹਨਾਂ ਨੂੰ ਇੱਥੋਂ ਬਾਹਰਲੇ ਮੁਲਕਾਂ ਦੇ ਵਿੱਚੋਂ ਕਹਿੰਦੇ
600 ਕਰੋੜ ਰੁਪਈਆ ਆਇਆ ਉੱਥੋਂ।
ਸੁਣਿਆ, ਗੱਲ ਸੁਣਦੀ ਆ, ਸਾਰੇ ਬੰਨੇ ਗੱਲ ਚੱਲ, ਜਿਹੜੀ ਕਿਸਾਨਾਂ ਦੀ ਜਥੇਬੰਦੀ ਆ, ਇਹਨਾਂ ਨੂੰ ਸਾਰਾ ਉੱਥੋਂ ਗਿਰੀਆਂ, ਬਦਾਮ, ਜੂਸ, ਉੱਥੇ ਇੱਕ ਰੱਬ ਦੇ ਵਿਆਹ ਗਏ ਹੋਏ ਸੀ ਇਹ ਸਾਰੇ। ਇੰਨਾ ਵਧੀਆ ਵਧੀਆ ਉੱਥੇ ਵੀਰ ਭਰਾ ਸਾਰੇ ਰਲ ਮਿਲ ਕੇ ਆਪਾਂ ਅਸੀਂ ਸਾਰੇ ਖਾਣਾ ਖਾਂਦੇ ਰਹੇ। ਜਦੋਂ ਉੱਥੇ ਦਿੱਲੀ ਪ੍ਰੋਟੈਸਟ ਕਰਨ ਵਾਸਤੇ ਗਏ, ਅਸੀਂ ਤੀਸਰੇ ਦਿਨ ਆਪਣੇ ਮੋਟਰਸਾਈਕਲ, ਬਾਈਕ ਦੇ ਉੱਤੇ ਜਾ ਕੇ ਤੇ ਪਹੁੰਚ ਗਏ ਅਸੀਂ ਉਸ ਜਗ੍ਹਾ ਤੇ। ਅੱਜ ਵੀ ਵੀਡੀਓ ਯੂਟਿਊਬ ਤੇ, ਸੋਸ਼ਲ ਮੀਡੀਆ ਤੇ ਪਈ ਹੋਈ ਆ। ਤੇ ਜਾ ਕੇ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਵੀ ਸਾਰੇ ਜਾਣੇ ਰਲ ਮਿਲ ਕੇ ਆਓ, ਨਹੀਂ ਤੇ ਤੁਸੀਂ ਦੱਬੇ ਆ ਤੇ ਦੱਬੇ ਰਹੋਗੇ ਸਦਾ। ਤੇ ਉਹ ਨੌਜਵਾਨ ਦੀਪ ਸਿੱਧੂ ਨੇ ਲੋਕਾਂ ਨੂੰ ਬਹੁਤ ਸਾਰਾ ਜਾਗਰੂਕ ਕੀਤਾ ਸੀ। ਇਹ ਜਿਹੜੇ ਕਾਮਰੇਡ ਲੋਕ ਨੇ, ਇਹਨਾਂ ਨੇ ਉਹਦੇ ਖਿਲਾਫ ਇੱਕ ਆਪਣਾ ਮੁਹਿੰਮ ਚਲਾ ਦਿੱਤੀ ਵੀ ਅਸੀਂ ਦੀਪ ਸਿੱਧੂ ਨੂੰ ਸਟੇਜ ਦੇ ਉੱਤੇ ਨਹੀਂ ਚੜ੍ਹਨ ਦੇਣਾ। ਦੀਪ ਸਿੱਧੂ ਨੂੰ ਸਟੇਜ ਦੇ ਉੱਤੇ ਚੜ੍ਹਨ ਨਹੀਂ ਦਿੱਤਾ, ਉਹਨੂੰ ਗਦਾਰ ਦੀਆਂ ਤਖਤੀਆਂ ਗਲਾਂ ਦੇ ਵਿੱਚ ਪਾ ਤੀਆਂ, ਗਦਾਰ ਦਾ ਵੱਡਾ ਵੱਡਾ ਤਗੜਾ ਲੈਵਲ ਹਾਈਲਾਈਟ ਕਰਕੇ ਉਹਨੂੰ ਸਰਟੀਫਿਕੇਟ ਉਹਨੂੰ ਦੇ ਦਿੱਤਾ ਵੀ ਇਹ ਕੌਮ ਦਾ ਗਦਾਰ ਆ, ਇਹ ਮੋਦੀ ਦੇ ਨਾਲ ਰਲਿਆ ਹੋਇਆ ਦੀਪ ਸਿੱਧੂ। ਬਾਕੀ ਜਿਹੜੇ ਨੌਜਵਾਨ ਆਪਣੇ ਜਾਣਦੇ ਨੇ ਦੀਪ ਸਿੱਧੂ ਦੇ ਬਾਰੇ, ਉਹਨਾਂ ਨੂੰ ਹੀ ਪਤਾ ਆ ਕਿ ਉਹ ਕਿੰਨਾ ਐਜੂਕੇਟਡ ਬੰਦਾ ਸੀ, ਕਿੰਨਾ ਪੜ੍ਹਿਆ ਲਿਖਿਆ ਸੀ, ਜਿਹਨੇ ਇੱਕ ਕਾਨੂੰਨ ਦੀ ਪੜ੍ਹਾਈ ਕੀਤੀ ਸੀ, ਇੱਕ ਵਕੀਲ, ਪੇਸ਼ਾ ਤੌਰ ਤੇ ਵਕੀਲ ਸੀ ਉਹ ਦੀਪ ਸਿੱਧੂ, ਜਿਹੜਾ ਇਹ ਦੱਸਦਾ ਹੈ ਵੀ ਤੁਹਾਡੇ ਨਾਲ ਸਿੱਖੋ ਆਹ ਗੱਲ ਹੋਣੀ ਜੇ। ਉਹ ਮਲਵਈ ਇੱਕ ਬਠਿੰਡੇ ਦਾ ਇੱਕ ਯੋਧਾ ਸੀ, ਜਿਹਨੂੰ ਅੱਜ ਵੀ ਸਾਰੇ ਲੋਕ ਕਹਿੰਦੇ ਨੇ ਕੌਮੀ ਯੋਧਾ ਆ। ਇਹਨਾਂ ਨੇ ਕਾਮਰੇਡਾਂ ਨੇ ਉਹਨੂੰ ਸਟੇਜ ਦੇ ਉੱਤੇ ਚੜ੍ਹਨ ਦਾ, ਬੋਲਣ ਦਾ ਮੌਕਾ ਨਹੀਂ ਦਿੱਤਾ। ਇਹਨਾਂ ਨੇ ਕਿਹਾ ਵੀ ਜੇ ਇਹ ਚੜ੍ਹ ਗਿਆ, ਇਹ ਹੀਰੋ ਬਣ ਜਾਣਾ ਆ, ਤਾਂ ਫਿਰ ਅਸੀਂ ਪਿਛਾਂਹ ਹੋ ਜਾਣਾ। ਇਹਨਾਂ ਨੇ, ਸਾਡੇ ਵੀਰਾਂ ਭਰਾਵਾਂ ਨੇ, ਬਾਹਰਲਿਆਂ ਮੁਲਕਾਂ ਦੇ ਵਿੱਚੋਂ NRI ਭਰਾਵਾਂ ਨੇ ਬਹੁਤ ਸਾਰੀ ਸਪੋਰਟ ਕਰਕੇ ਤੇ ਇਹਨਾਂ ਨੂੰ ਪੈਸਾ ਚੜ੍ਹਾਇਆ। ਹੁਣ ਵੇਖੋ, ਮਜ਼ਦੂਰ ਜਿਹੜਾ, ਉਹਦੀ ਡੈੱਡ ਬੋਡੀ ਜਿਹੜੀ ਆ, ਉਹ ਵੀ ਉਹ ਪਰਿਵਾਰ ਜਾ ਕੇ ਆਪਣੀ ਉੱਥੇ ਜਦੋਂ ਮਰ ਜਾਂਦਾ ਸੀ ਕੋਈ ਵੀ ਬੰਦਾ, ਆਪਣੇ ਪਰਿਵਾਰ ਗੱਡੀ ਕਰਕੇ ਤੇ ਉਹਦੀ ਡੈੱਡ ਬੋਡੀ ਲਿਆ ਕੇ ਤੇ ਪਿੰਡ ਦੇ ਵਿੱਚ ਸੰਸਕਾਰ ਕਰਦੇ ਰਹੇ ਆ। ਤੇ ਇਹ ਵੇਖੋ ਵੀ ਗੱਡੀ ਦਾ ਕਿਰਾਇਆ ਤੱਕ ਨਹੀਂ ਦੇ ਸਕੇ। ਕੋਈ ਬੰਦਾ ਚੜ੍ਹਾਈ ਕਰਦਾ ਸੀ ਅੰਦੋਲਨ ਦੇ ਵਿੱਚ ਤੇ ਉਹ ਜੋ ਪਿੰਡ ਲਿਆਉਂਦੇ ਨੇ, ਉਹਨੂੰ ਬਾਲਣ ਤੱਕ ਪੈਸੇ ਨਹੀਂ ਦਿੱਤੇ ਲੋਕਾਂ ਨੂੰ ਇਹਨਾਂ ਨੇ, ਇਹਨਾਂ ਕਾਮਰੇਡਾਂ ਨੇ। ਤੇ ਅੱਜ ਮੈਂ ਨੌਜਵਾਨਾਂ ਨੂੰ, ਵੀਰਾਂ ਭਰਾਵਾਂ ਨੂੰ ਕਹਿੰਦਾ, ਜਾਓ ਤਗੜੇ ਹੋ ਕੇ, ਬੇਸ਼ੱਕ ਬੇਖੌਫ ਹੋ ਕੇ ਜਾਓ। ਇਹਨਾਂ ਨੇ ਸਟੇਜਾਂ ਲੈਣੀਆਂ ਸਾਂਭ, ਇਹਨਾਂ ਨੇ ਸਟੇਜਾਂ ਤੇ ਵੱਖ-ਵੱਖ ਤਰ੍ਹਾਂ ਦੇ ਬਿਆਨ ਦੇਣੇ ਆ, ਇਹਨਾਂ ਨੇ ਇੱਕ ਸਾਲ ਤੋਂ ਪਹਿਲਾਂ ਨਹੀਂ ਮੁੜਨਾ। ਤੇ ਡੰਡੇ ਕਿਹਨੂੰ ਪੈਣੇ ਆ, ਡਾਂਗਾਂ ਕਿਹਨੂੰ ਪੈਣੀਆਂ, ਪਾਣੀ ਦੇ ਗੰਦੀਆਂ ਵਿਛਾੜਾਂ ਕਿਹਦੇ ਉੱਤੇ ਪੈਣੀਆਂ ਆ, ਕੁੱਟ ਮਾਰ ਕਿਹਨਾਂ ਨੂੰ ਪੈਣੀ ਆ? ਆਹ ਜਿਹੜੇ ਅਣਭੋਲ ਸਾਡੇ ਨੌਜਵਾਨ ਜਵਾਨੀ ਜਿਹੜੀ ਆ ਆਪਣੇ, ਇਹ ਸਾਰੀ ਕੁੱਟ ਖਾਣ ਵਾਸਤੇ ਦਿੱਲੀ ਖੜਨ ਡਏ ਨੇ। ਫੇਰ ਤੁਸੀਂ ਕਹਿਣਾ ਅਸੀਂ ਵਿਰੋਧ ਕਰਦੇ ਆਂ, ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਸੱਚ ਸੱਚ ਗੱਲ ਕਰਦੇ ਆਂ। ਜਦੋਂ ਸਟੇਜ ਦੇ ਉੱਤੇ ਬੈਠਾ ਹੈ ਨਾ, ਇਹ ਬੋਲ ਰਿਹਾ ਸੀ ਰਾਜੇਵਾਲ ਤੇ ਰੁਲਦੂ ਸਿੰਘ, ਤੇ ਇਹ ਰਾਜੇਵਾਲ ਪਤਾ ਨਿਹੰਗਾਂ ਸਿੰਘਾਂ ਨੂੰ ਕੀ ਆਂਹਦਾ ਸੀ? ਕਹਿੰਦਾ, ਇੱਥੋਂ ਤੁਰ ਜੋ, ਤੁਰ ਜੋ, ਚੁੱਪ ਕਰਕੇ ਤੁਰ ਜੋ, ਇੱਥੇ ਜੈਕਾਰੇ ਜਕੂਰੇ ਨਹੀਂ ਕਿਸੇ ਨੇ ਲਾਉਣੇ।
ਤੇ ਜੈਕਾਰੇ ਜਿਹੜੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਆ। ਜੈਕਾਰਿਆਂ ਦੇ ਨਾਲ ਅੱਧੀ ਦੁਨੀਆ ਡਰ ਕੇ ਭੱਜ ਜਾਂਦੀ ਆ। ਜਿਹੜੇ ਤੁਰਕ ਮੁਗਲ ਹੋਣ ਨਾ, ਉਹ ਜੈਕਾਰੇ ਸੁਣ ਕੇ ਹੀ ਭੱਜ ਜਾਂਦੇ ਆ। ਇਹਨੇ ਰਾਜੇਵਾਲ ਨੇ ਉਸ ਟਾਈਮ ਤੇ ਕਿਹਾ ਵੀ ਇੱਥੇ ਜੈਕਾਰੇ ਨਹੀਂ ਲਾਉਣੇ, ਇੱਥੇ ਵਾਹ ਵਾਹ ਨਹੀਂ ਕਰਨੀ, ਅਸੀਂ ਆਪਣੇ ਹਿਸਾਬ ਨਾਲ ਗੱਲ ਕਰਨੀ ਆ ਵੀ ਅਸੀਂ ਤੇ ਆਪਣਾ ਮਜ਼ਾ ਲੈਣਾ, ਅਸੀਂ ਤੇ ਪੈਸੇ ਇਕੱਠੇ ਕਰਨੇ, ਅਸੀਂ ਪੈਸੇ ਇਕੱਠੇ ਕਰਕੇ ਜਾਣਾ, ਤੇ ਤੁਸੀਂ ਸਾਡਾ ਅੱਗ ਨਾ ਮਾਰੋ, ਤੁਸੀਂ ਸਾਡਾ ਕੰਮ ਖਰਾਬ ਨਾ ਕਰੋ। ਇਹਨਾਂ ਨੇ ਉਹਨੂੰ ਗੱਦਾਰ ਦਾ ਸਰਟੀਫਿਕੇਟ ਦੇ ਦਿੱਤਾ ਤੇ ਅੱਜ ਤੁਸੀਂ ਦੀਪ ਸਿੱਧੂ ਨੂੰ ਬੜੀ ਛੇਤੀ ਭੁੱਲ ਗਏ ਆ ਤੇ ਚੜ੍ਹ ਗਏ ਟਰਾਲੀਆਂ ਦੇ ਵਿੱਚ ਮਾਰ ਮਾਰ ਛਾਲਾਂ। ਦਿਓ ਸਾਥ ਇਹਨਾਂ ਦਾ, ਜਾਓ ਜਾਓ। ਡਾਂਗਾਂ ਕਿਹਨੂੰ ਪੈਣੀਆਂ? ਤੁਹਾਨੂੰ ਪੈਣੀਆਂ। ਪਰਚੇ ਕਿਹਨਾਂ ਉੱਤੇ ਪੈਣੇ? ਤੁਹਾਡੇ ਉੱਤੇ। ਜਵਾਨੀ ਕਿਹਦੀ, ਜਿਹੜੀ ਜਵਾਨੀ ਦਾ ਨੁਕਸਾਨ ਹੋਣਾ ਕਿਹਦਾ ਹੋਣਾ? ਤੁਹਾਡਾ ਹੋਣਾ। ਅਗਲਿਆਂ ਨੇ ਗੋਲੀਆਂ ਤੱਕ ਮਾਰਨੀਆਂ ਸਿੱਧੀਆਂ, ਅਗਲਿਆਂ ਨੇ ਰਸਤੇ ਰੋਕ ਲਏ ਆ। ਤੁਸੀਂ ਆਓ, ਅਸੀਂ ਪੰਜਾਬੀ ਯੋਧੇ ਜੀ, ਪੰਜਾਬੀ ਯੋਧੇ ਜੀ, ਟੱਪ ਕੇ ਅਸੀਂ ਟਰੈਕਟਰ ਆਉਂਦੀ ਲੈ ਜਾਂਗੇ, ਐਂਦੀ ਲੈ ਜਾਂਗੇ। ਮਰਵਾਉਣਾ ਤੁਹਾਨੂੰ ਇਹਨਾਂ ਨੇ, ਇਹਨਾਂ ਨੇ ਬਹਿ ਕੇ ਸਟੇਜਾਂ ਤੇ ਬਿਆਨ ਦੇਣੇ ਤੇ ਮਰਵਾਉਣਾ ਤੁਹਾਨੂੰ ਤੇ ਜੁੱਤੀਆਂ ਤੁਹਾਡੇ ਮਰਾਉਣੀਆਂ ਇਹਨਾਂ ਨੇ ਸਿਰ 'ਚ। ਇਹ ਜਿਹੜੇ ਦਿੱਲੀ ਜਾਣ ਵਾਲੇ ਕਾਮਰੇਡ ਆ, ਭਲਾ ਇਹਨਾਂ ਨੂੰ ਝੋਲੀ ਚੁੱਕਣ, ਇੰਨਾ ਪੁੱਛ ਲਓ ਜਰਾ ਕੁ। ਅਸੀਂ ਸੱਚ ਬੋਲਣਾ, ਸਾਨੂੰ ਡਰ ਡੂਰ ਨਹੀਂ, ਸਾਨੂੰ ਡਰ ਹੈ ਗੁਰੂ ਗੋਬਿੰਦ ਸਿੰਘ ਦਾ। ਇਹਨਾਂ ਨੂੰ ਇੰਨੀ ਗੱਲ ਪੁੱਛ ਲਓ, ਏਡੇ ਤਗੜੇ ਧਰਨੇ ਉਦੋਂ ਨੇ ਲਾਏ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਘੇਰਾ ਪਿਆ ਤੇ ਕਿੰਨੇ ਦਿਨ ਰੂਪੋਸ਼ ਹੋ ਕੇ ਇੱਥੇ ਤੁਰਦਾ ਫਿਰਦਾ ਰਿਹਾ। ਕੀ ਗੱਲ, ਪੰਜਾਬ ਦੇ ਵਿੱਚ ਕੀ ਮਾੜਾ ਕਰਨ ਡਿਆ, ਕੀ ਧੱਕਾ ਕਰਨ ਡਿਆ? ਲੋਕਾਂ ਨੂੰ ਅੰਮ੍ਰਿਤ ਛਕਾ ਕੇ ਚੰਗੇ ਬੰਨੇ ਲਾਉਣ ਡਿਆ, ਜਿਹੜੇ ਨਸ਼ਿਆਂ 'ਚ ਫਸੇ ਮੁੰਡੇ ਉਹਨਾਂ ਨੂੰ ਛਾਤੀ ਦੇ ਨਾਲ ਲਾ ਕੇ ਚੰਗੇ ਬੰਨੇ ਲਾਉਣ ਡਿਆ ਸੀ। ਕੀ ਉਹ ਬਦਮਾਸ਼ ਸੀ? ਕੀ ਉਹ ਟੈਰਰਿਸਟ ਸੀ? ਕੀ ਉਹ ਦੇਸ਼ ਧਰੋਹੀ ਸੀ? ਇਹਨਾਂ ਨੂੰ ਪੁੱਛੋ। ਉਹਨਾਂ ਦੇ ਵਾਸਤੇ ਨਹੀਂ ਇਕੱਠ ਕੀਤਾ ਇਹਨਾਂ ਨੇ, ਉਹਨਾਂ ਦੇ ਵਾਸਤੇ ਨਹੀਂ ਇਹਨਾਂ ਨੇ ਸੱਚਾਈ ਬਿਆਨ ਕੀਤੀ ਵੀ ਨਹੀਂ ਬਈ ਅਸੀਂ ਧਰਨਾ ਲਾਉਣਾ, ਅਸੀਂ ਅੰਮ੍ਰਿਤਪਾਲ ਨੂੰ ਬਾਹਰ ਕਢਾਉਣਾ। ਇੱਕ ਸਾਲ ਹੋ ਚੱਲਿਆ ਆ, ਇੱਕ ਸਾਲ ਹੋ ਚੱਲਿਆ, ਯੂਆਪਾ ਲਾ ਕੇ, NSA ਲਾ ਕੇ ਉਹਨਾਂ ਨੂੰ ਡਿਬਲੂਗੜ੍ਹ ਜੇਲ੍ਹਾਂ ਦੇ ਵਿੱਚ ਤੋਰਿਆ। ਤੇ ਕਿਹਨਾਂ ਨੇ ਤੋਰਿਆ? ਜਿਹੜੇ ਇਹ ਗੱਦਾਰ ਬਾਹਰ ਘੁੰਮਦੇ ਫਿਰਦੇ, ਇਹਨਾਂ ਨੂੰ ਤੁਸੀਂ ਯੋਧੇ ਕਹਿਣ ਡਏ ਆ ਵੀ ਯੋਧੇ ਆ। ਇਹਨਾਂ ਨੂੰ ਇੰਨੀ ਗੱਲ ਪੁੱਛ ਲਓ ਵੀ ਉੱਥੇ ਦੀਪ ਸਿੱਧੂ ਦਾ ਨਾਂ ਲੈ ਕੇ ਜੈਕਾਰਾ ਛੱਡਾਂਗੇ ਵੀ ਆਹ ਸਾਡਾ ਯੋਧਾ ਸੀ ਜਿਹਨੇ ਸਾਨੂੰ ਸੱਚ ਦੇ ਨਾਲ ਜੋੜਿਆ ਤੇ ਸੱਚ ਦੇ ਨਾਲ ਅੱਜ ਵੀ ਲੋਕ ਉਹਨੂੰ ਯਾਦ ਕਰਦੇ ਨੇ। ਉੱਥੇ ਅੰਮ੍ਰਿਤਪਾਲ ਖਾਲਸਾ ਦੀ ਗੱਲ ਚੱਲੂਗੀ, ਉੱਥੇ ਸਾਡੇ ਬੰਦੀ ਸਿੰਘ ਜਿਹੜੇ ਉਹਨਾਂ ਦੇ ਰਿਹਾਈ ਬਾਰੇ ਗੱਲ ਚੱਲੂਗੀ। ਜੇ ਤੇ ਇਹ ਗੱਲਾਂ ਕਰਦੇ ਨੇ, ਉੱਥੇ ਨਿਹੰਗਾ ਸਿੰਘਾਂ ਦੇ ਚੜ੍ਹਦੀ ਕਲਾ ਦੇ ਠੋਕਵੇਂ ਪ੍ਰਤੀਕ ਦੇ ਜੈਕਾਰੇ ਛੱਡੇ ਜਾਣਗੇ। ਜੇ ਆਹ ਗੱਲ ਕਰਦੇ ਆ ਤਾਂ ਫਿਰ ਇਹਨਾਂ ਦੇ ਨਾਲ ਤੁਰੋ, ਨਹੀਂ ਤੇ ਜੂਤ ਪਤਾਣ ਛਿੱਤਰ ਪਵਲਾ ਖਾਣ ਵਾਸਤੇ ਨਾ ਇਹਨਾਂ ਦੇ ਨਾਲ ਤੁਰਿਓ। ਇਹਨਾਂ ਨੇ ਤੁਹਾਡੇ ਸਿਰਾਂ ਦੇ ਉੱਤੋਂ ਹਜ਼ਾਰਾਂ ਕਰੋੜ ਦੇ ਹਿਸਾਬ ਨਾਲ ਰੁਪਈਆ ਇਕੱਠਾ ਕਰਨਾ ਜੇ। ਆਪਾਂ ਇਹ ਵੀਡੀਓ ਇੱਕੇ ਵਾਰੀ ਪਾ ਕੇ ਤੁਹਾਨੂੰ ਸੱਚ ਦੱਸਣਾ, ਇਹਨੂੰ ਸੱਚ ਨੂੰ ਤੁਸੀਂ ਆਪ ਸ਼ੇਅਰ ਕਰਨਾ ਆ। ਇਹਨਾਂ ਨੂੰ ਇੰਨੀ ਗੱਲ ਪੁੱਛ ਲਓ ਵੀ ਦੀਪ ਸਿੱਧੂ ਦੀ ਗੱਲ ਕਰੋਗੇ ਉੱਥੇ? ਦੀਪ ਸਿੱਧੂ ਤੁਹਾਨੂੰ ਪਹਿਲਾਂ ਹੀ ਆਂਹਦਾ ਸੀ MSP ਦੇ ਬਾਰੇ ਗੱਲ ਕਰਕੇ ਚੱਲਦੇ, ਮੁੜ ਕੇ ਤੁਹਾਨੂੰ ਫੇਰ ਦਿੱਲੀ ਆਉਣਾ ਪੈਣਾ, ਤੇ ਆਉਣਾ ਪਿਆ ਨਾ ਦਿੱਲੀ ਹੁਣ ਫੇਰ। ਇਹਨਾਂ ਨੇ ਕਿੰਨੇ ਪੁੱਤ ਮਰਵਾ ਦਿੱਤੇ ਆ, ਕਿੰਨੇ ਜਿਹੜੇ ਉੱਥੇ ਮਜ਼ਦੂਰ ਮਰ ਗਏ ਨੇ, ਉਹਨਾਂ ਨੂੰ ਕਿਸੇ ਨੂੰ ਪਰਿਵਾਰ ਦੀ ਸਹਾਇਤਾ ਕੀਤੀ ਹੈ? ਕਿਸੇ ਨੂੰ 2, 4, 5 ਲੱਖ ਕਿਸੇ ਮਜ਼੍ਹਬੀ ਸਿੰਘਾਂ ਦੇ ਪਰਿਵਾਰਾਂ ਨੂੰ ਦਿੱਤਾ ਇਹਨਾਂ ਨੇ?
ਚੁੱਕ ਕੇ ਤੁਸੀਂ ਆਪਣੀਆਂ ਟਰਾਲੀਆਂ ਲੈ ਕੇ, ਸਮਾਨ ਲੈ ਕੇ ਤੁਸੀਂ ਆਪਣੇ ਚੱਲ ਜਾਂਦੇ ਆ। ਉੱਥੇ ਕਿੰਨੇ ਮੁੰਡੇ ਮਰ ਗਏ ਆ ਜਦੋਂ ਟਰਾਲੀਆਂ ਪਲਟ ਗਈਆਂ। ਨਵਰੀਤ ਕੇ ਮੁੰਡੇ ਦਾ ਨਾਂ ਕੀ ਸੀ ਜਿਹੜਾ ਵਿਚਾਰਾ ਬਾਹਰੋਂ ਆਇਆ ਖਰੇ, ਉਹਦਾ ਬਾਪੂ ਡਿਬ ਡਿਬਾ ਦੇ ਨਾਂ ਤੋਂ ਜਾਣੇ ਜਾਂਦੇ ਆ। ਉਹਨਾਂ ਦਾ ਜਿਹੜਾ ਪੁੱਤ ਸ਼ਹੀਦ ਹੋ ਗਿਆ, ਉਹਨਾਂ ਨੂੰ ਪਤਾ ਦਿੱਤਾ ਕੁਛ ਉਹਨਾਂ ਨੂੰ ਮੁਆਵਜ਼ਾ ਕੁਛ ਉਹਨਾਂ ਨੂੰ? ਪਹਿਲੀ ਗੱਲ ਉਹ ਮੰਨਦੇ ਹੀ ਨਹੀਂ ਇਹੋ ਜਿਹੀ ਚੀਜ਼ ਨੂੰ। ਉਹ ਆਪਣੇ ਆਂਹਦੇ ਸੀ ਆਪਣੇ ਪੰਥ ਵਾਸਤੇ, ਆਪਣੇ ਕੌਮ ਵਾਸਤੇ ਗਏ ਆ। ਪਰ ਇਹ ਤੁਹਾਡੇ ਸਿਰ ਤੋਂ ਆਪਣੀਆਂ ਜੇਬਾਂ ਭਰਨੀਆਂ ਇਹਨਾਂ ਨੇ। ਤੁਸੀਂ ਇਹ ਜਿੱਥੇ ਮਰਜ਼ੀ ਮੇਰੀ ਗੱਲ ਨੂੰ ਤੁਸੀਂ ਝੂਠ ਕਰਕੇ ਵੇਖ ਲਿਓ ਵੀ ਇਹ ਗੱਲ ਝੂਠ ਹੀ ਤੇਰੀ। ਇਹ ਸੱਚ ਹੈ, ਇੱਕਦਮ ਸੱਚ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਤੇ ਭਰਾਓ, ਇਹਨਾਂ ਨੂੰ ਕਹੋ ਸਟੇਜਾਂ ਤੋਂ ਅੰਮ੍ਰਿਤਪਾਲ ਦੀ ਗੱਲ ਕਰੋਗੇ? ਆ ਕਣਕਾਂ ਝੋਨਿਆਂ ਦੀ ਤੇ ਗੱਲ ਆਮ ਆ, ਇਹ ਤਾਂ ਗੱਲ ਹੁੰਦੀ ਰਹਿਣੀ ਆ। ਆਪਣੇ ਬੰਦੀ ਸਿੰਘ ਜਿਹੜੇ 30-30, 28-28, 32-32 ਸਾਲ ਹੋ ਗਏ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ, ਉਹਨਾਂ ਦੇ ਵਾਸਤੇ ਤੇ ਇਕੱਠ ਕੀਤਾ ਨਹੀਂ, ਉਹਨਾਂ ਦੇ ਵਾਸਤੇ ਤੇ ਇਕੱਠੇ ਹੋ ਕੇ ਦਿੱਲੀ ਗਏ ਨਹੀਂ। ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ 2015 ਤੋਂ ਬੇਅਦਬੀ ਹੋ ਰਹੀ ਆ, ਅੰਗ ਪਾੜ ਪਾੜ ਕੇ ਗਲੀਆਂ ਤੇ ਨਾਲੀਆਂ ਦੇ ਵਿੱਚ ਸੁੱਟੇ ਜਾ ਰਹੇ ਆ, ਉਹਨਾਂ ਦੇ ਵਾਸਤੇ ਇਨਸਾਫ ਦੇ ਵਾਸਤੇ ਮੰਗ ਨਹੀਂ ਕੀਤੀ, ਇਨਸਾਫ ਦੇ ਵਾਸਤੇ ਇਕੱਠੇ ਨਹੀਂ ਹੋਏ। ਕੀ ਇੱਕ ਜੱਦੀ ਕਣਕ ਦੇ ਰੇਟ ਵਾਸਤੇ ਉੱਥੇ ਇਕੱਠੇ ਕਰਕੇ ਚੱਲੇ ਮੁੰਡਿਆਂ ਨੂੰ ਮਰਵਾਉਣ ਵਾਸਤੇ? ਤੁਹਾਨੂੰ ਕਣਕ ਪਿਆਰੀ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਆਰਾ ਆ? ਮੈਨੂੰ ਇੰਨੀਆਂ ਗੱਲਾਂ ਦਾ ਜਵਾਬ ਦੇ ਦਿਓ। ਮੈਨੂੰ ਭਾਵੇਂ ਕਮੈਂਟਾਂ 'ਚ ਭਾਵੇਂ ਤੁਸੀਂ ਗਾਲਾਂ ਕੱਢੋ, ਜੋ ਮਰਜ਼ੀ ਕਰੋ, ਮੈਂ ਸੱਚ ਇੱਥੇ ਬੋਲਿਆ ਤਾਂ ਸੱਚ ਨੂੰ ਗਾਂਹ ਤੱਕ ਪੇਸ਼ ਕਰਿਓ ਇਹਨਾਂ ਤੱਕ ਵੀ ਜਵਾਬ ਦਿਓ। ਜੇ ਤੁਹਾਡੇ ਵਿੱਚ ਜੁਰਤ ਹੈਗੀ ਆ ਤੇ ਜਵਾਬ ਦਿਓ ਸਾਨੂੰ, ਦਲੀਲ ਦੇ ਨਾਲ ਜਵਾਬ ਦਿਓ, ਗਾਲਾਂ ਨਾਲ ਜਵਾਬ ਨਾ ਦਿਓ। ਹੁਣ ਵੇਖਿਓ ਕੀ ਕੁਛ ਬਣਦਾ, ਭਾਵੇਂ ਅਗਲੇ ਠਾਹ ਠਾਹ ਸਿੱਧੀਆਂ ਗੋਲੀਆਂ ਮਾਰਨ। ਜਦੋਂ ਪੁੱਤ ਕਿਸੇ ਦਾ ਮਰ ਗਿਆ, ਇਹ ਜ਼ਿੰਮੇਵਾਰ ਹੈਗੇ ਆ? ਇਹਨਾਂ ਨੂੰ ਇੰਨੀ ਗੱਲ ਪੁੱਛੋ, ਜੇ ਕਿਸੇ ਦਾ ਧੀ ਪੁੱਤ ਉਹਦੇ 'ਚ ਚੜ੍ਹਾਈ ਕਰ ਗਿਆ, ਮਰ ਗਿਆ ਜਾਂ ਕੋਈ ਐਕਸੀਡੈਂਟ ਹੁੰਦਾ, ਉਹਨੂੰ ਇਹ 1 ਕਰੋੜ ਰੁਪਈਆ ਦੇਣਗੇ ਇੱਕ ਬੰਦੇ ਦਾ? ਜ਼ਿੰਮੇਵਾਰ ਹੈਗੇ ਨੇ ਇਹ ਬੰਦੇ? ਨਾ ਸਾਡੇ ਮੁੰਡਿਆਂ ਕੋਲ ਕੋਈ ਸ਼ਸਤਰ, ਨਾ ਕੋਈ ਹਥਿਆਰ, ਮੋਨੇ ਘੋਨੇ ਉੱਦਾਂ ਚੜ੍ਹ ਕੇ ਟਰਾਲੀਆਂ ਤੇ ਮਾਰ ਕੇ ਛਾਲਾਂ ਲੈ ਜਾਣਾ ਤੇ ਮਾਰ ਕੇ ਮਾਂ ਦੇ ਪੁੱਤ ਘਰ ਭੇਜ ਦੇਣੇ, ਮਰੇ ਵੱਡੇ ਡੱਬੇ ਬਣਾ ਕੇ ਨਾ ਲਵੇਟ ਕੇ ਕੱਪੜੇ 'ਚ ਘਰ ਭੇਜ ਦੇਣੇ ਆ। ਤੇ ਉਹੋ ਜੇ ਤੁਸੀਂ ਭਰਾਵੋ ਤਕੜੇ ਹੋ ਕੇ ਇਹਨਾਂ ਦੇ ਨਾਲ ਜਾਣ ਡਏ, ਜਾਓ, ਬੇਸ਼ੱਕ ਜਾਓ, ਪਰ ਇਹਨਾਂ ਦੇ ਕੋਲੋਂ ਆਹ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਉਹਦੇ ਬਾਰੇ ਪੁੱਛ ਲਿਓ ਵੀ ਭਲਾ ਆਹ ਕੰਮ ਕਰੋਗੇ ਤੁਸੀਂ ਸਟੇਜਾਂ ਤੋਂ? ਕੱਲੀ ਯਾਰ ਕਣਕ ਝੋਨੇ ਤੇ ਨਹੀਂ ਆਪਾਂ ਬਹਿਣਾ, ਆਪਾਂ ਆਪਣੇ ਨੌਜਵਾਨ ਪੰਜਾਬੀ ਸੂਰਮਿਆਂ ਯੋਧਿਆਂ ਦੀ ਵੀ ਗੱਲ ਕਰਨੀ ਆ, ਆਪਾਂ ਆਪਣੇ ਭਵਿੱਖ ਦੇ, ਪੰਜਾਬ ਦੇ ਭਵਿੱਖ ਬਾਰੇ ਗੱਲ ਕਰਨੀ ਆ, ਆਪਾਂ ਆਪਣੇ ਪੰਜਾਬ ਦੇ ਭਲੇ ਵਾਸਤੇ ਵੀ ਗੱਲ ਕਰਨੀ ਆ। ਇਹ ਥੋੜ੍ਹੀ ਵੀ ਆਪਾਂ ਕਣਕ ਝੋਨੇ ਤੇ ਬੈਠੇ ਆ। ਨਹੀਂ ਰੇਟ ਦਿੰਦੇ ਕਣਕ ਝੋਨੇ ਦਾ ਤੇ ਕੋਈ ਗੱਲ ਨਹੀਂ, ਥੋੜ੍ਹੀ ਆਪਣੇ ਖਾਣ ਜੋਗੀ ਲਾ ਲਓ, 2-4 ਸਾਲ ਲਾ ਲਓਗੇ। ਤੁਹਾਡੇ ਪੁੱਤ ਧੀਆਂ ਪੁੱਤ ਬਾਹਰਲੇ ਮੁਲਕਾਂ 'ਚ ਗਏ, ਵਾਧੂ ਪੈਸੇ ਉਹਨਾਂ ਕੋਲ, ਉਹ ਪੈਸੇ ਵਰਤੋ। ਜ਼ਰੂਰੀ ਆ ਵੀ ਤੁਸੀਂ ਪੰਜਾਬ ਦਾ ਪਾਣੀ ਖਰਾਬ ਕਰ ਕਰਕੇ ਇਹਨਾਂ ਨੂੰ ਫਸਲਾਂ ਝੋਨੇ ਲਾ ਲਾ ਕੇ ਤੇ ਚੌਲ ਸਸਤੇ ਭਾਅ ਨਾਲ ਦੇਣੇ ਆ?
ਹੀਰੇ ਨਾਲੋਂ ਮਹਿੰਗਾ ਪਾਣੀ ਪੰਜਾਬ ਦਾ, ਜਿਹੜਾ ਫਿਲਟਰ ਤੋਂ ਬਿਨਾਂ ਪੀਈਦਾ, ਉਹ ਗੰਧਲਾ ਤੇ ਦੂਸ਼ਿਤ ਪਾਣੀ ਹੋ ਗਿਆ। ਪੰਜਾਬ ਦਾ ਪਾਣੀ ਖਰਾਬ ਕਰ ਦਿੱਤਾ, ਝੋਨੇ ਲਾ ਲਾ ਪਾਣੀ ਪੰਜਾਬ ਦਾ ਖਤਮ ਕਰ ਦਿੱਤਾ। ਅਜੇ ਤੁਸੀਂ ਵੜੇ ਜਾਂਦੇ ਆ ਵੀ ਸਾਨੂੰ ਰੇਟ ਨਹੀਂ ਮਿਲਣ ਡਿਆ। ਛੱਡੋ ਭਰਾਵੋ ਛੱਡੋ, ਜਿਹੜੀਆਂ ਅਗਲੀਆਂ ਪੀੜ੍ਹੀਆਂ ਆਉਣੀਆਂ ਆ ਉਹਨਾਂ ਦੇ ਵਾਸਤੇ ਪਾਣੀ ਪੀਣ ਨੂੰ ਰਹਿਣ ਦਿਓ। ਆਹ 2-4 ਦਿਨ ਡੀਜ਼ਲ ਪੈਟਰੋਲ ਨਹੀਂ ਮਿਲਿਆ ਤੇ ਲੋਕਾਂ ਨੂੰ ਭੌਂਚਲੀ ਪੈ ਗਈ ਆ। ਤੇ ਜੇਕਰ ਪਾਣੀ ਨਾ ਪੀਣ ਨੂੰ ਮਿਲਿਆ ਤਾਂ ਫਿਰ ਕੀ ਕਰੋਗੇ, ਕਿੱਥੇ ਜਾਓਗੇ, ਕਿਹਦੀ ਮਾਂ ਨੂੰ ਮਾਸੀ ਕਵਾਂਗੇ? ਇਸ ਕਰਕੇ ਆਹ ਚੀਜ਼ਾਂ ਦਾ ਧਿਆਨ ਰੱਖਿਓ। ਇਹ ਚੱਲਦੀ ਚੱਲਦੀ ਪੋਸਟ ਨੂੰ ਸ਼ੇਅਰ ਕਰਿਓ ਤੇ ਸੱਚ ਦੇ ਨਾਲ ਜੁੜਿਓ, ਆਪਣਾ ਸੋਚ ਸਮਝ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।